ਬਿਨਾਂ ਕਿਸੇ ਅਖਤਿਆਰ ਦੇ, ਬਿਨਾਂ ਕਿਸੇ ਰਾਈਟ ਦੇ ਉੱਤੇ ਕਾਬਜ਼ ਨਾ ਹੋ ਜਾਣ। ਇਸੇ ਕਰਕੇ ਸਭ ਨੇ ਇਕੱਠੇ ਹੋ ਕੇ ਇਹ ਕਿਹਾ ਕਿ ਉਸ ਜ਼ਮੀਨ ਦੀ, ਉਸ ਜਗ੍ਹਾ ਦੀ ਹਿਫਾਜ਼ਤ ਕੀਤੀ ਜਾਵੇ ਔਰ ਉਹਦੇ ਵਾਸਤੇ ਜੋ ਵੀ ਸਾਨੂੰ ਸਾਰਿਆਂ ਨੂੰ ਰਲ ਕੇ ਕੋਈ ਕਦਮ ਚੱਕਣੇ ਪੈਣਗੇ, ਉਹ ਅਸੀਂ ਇਕੱਠੇ ਹੋ ਕੇ ਚੱਕਾਂਗੇ।
ਔਰ ਮੈਂ ਸਮਾਜ ਦੇ ਵਿੱਚ ਉਹਦਾ ਇੱਕ ਅੰਗ ਹਾਂ ਇਸ ਸਮਾਜ ਦਾ। ਇਸ ਲਈ ਮਨ ਬੜਾ ਵਿਚਲਿਤ ਹੈ, ਬੜਾ ਦੁਖੀ ਹੈ। ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਸਾਡਾ ਜਿਹੜਾ ਝਗੜਾ ਹੈਗਾ ਉਹ ਜੱਗੇ ਦੇ ਨਾਲ ਹੈ, ਜਿਹੜਾ ਆਪਣੇ ਆਪ ਨੂੰ ਬਿਲਕੁਲ ਝੂਠਾ ਹੈ ਔਰ ਉਸ ਆਪਣੇ ਆਪ ਨੂੰ ਸਾਬਿਤ ਕਰ ਰਿਹਾ ਹੈਗਾ ਝੂਠੇ ਦਸਤਾਵੇਜ਼ਾਂ ਦੇ ਨਾਲ ਕਿ ਮੈਂ ਮਹੰਤ ਹਾਂ। ਅਸਲ ਦੇ ਵਿੱਚ ਕੋਈ ਵੀ ਦਸਤਾਵੇਜ਼ ਇਸ ਤਰ੍ਹਾਂ ਦਾ ਨਹੀਂ ਹੈ, ਨਾ ਉਹ ਪੇਸ਼ ਕਰ ਸਕਿਆ ਜਿਸ ਦੇ ਨਾਲ ਉਹ ਸਾਬਤ ਕਰ ਸਕੇ ਕਿ ਉਹ ਮਹੰਤ ਹੈਗਾ। ਜਿਵੇਂ ਮੈਂ ਆਪਣੇ ਹੁਣੇ ਆਪਣੇ ਵਿਚਾਰ ਦੱਸੇ ਸੀ, ਜਿਹੜਾ ਅੱਜ ਦੀ ਡੇਟ ਦੇ ਵਿੱਚ ਆਪਣੇ ਆਪ ਨੂੰ ਮਹੰਤ ਬੋਲਦਾ ਹੈ, ਜੱਗਾ ਅਲਿਆਸ ਬਲਦੇਵ ਸਿੰਘ ਚਹਿਲ ਅਲਿਆਸ ਬਲਦੇਵ ਦਾਸ, ਇਹ ਗਿਰੀਰਾਜ ਦਾਸ ਜੀ ਦੀ ਗੱਡੀ ਦਾ ਡਰਾਈਵਰ ਸੀਗਾ। ਗੱਡੀ ਦੇ ਵਿੱਚੋਂ ਫੀਮ ਪਕੜੀ ਗਈ, ਫੀਮ ਦਾ ਕੇਸ ਤਾਂ ਰਫਾ ਦਫਾ ਹੋ ਗਿਆ, ਪਰ ਉੱਨੀ ਸੌ ਨੱਬੇ ਦੇ ਵਿੱਚ ਹਲਫੀਆ ਬਿਆਨ ਇਸ ਨੇ ਐਸ ਡੀ ਐਮ ਸਾਹਿਬ ਦੀ ਕੋਰਟ ਦੇ ਵਿੱਚ ਦਾਇਰ ਕੀਤਾ ਕਿ ਮੈਂ ਤਾਂ ਇਕੱਲਾ ਗਿਰੀਰਾਜ ਦਾਸ ਜੀ ਦਾ ਡਰਾਈਵਰ ਹਾਂ। ਇਸ ਬੰਦੇ ਦਾ ਕਰੈਕਟਰ ਕਿਸ ਤਰ੍ਹਾਂ ਦਾ ਹੋਵੇਗਾ, ਇਸ ਗੱਲ ਤੋਂ, ਉਹਨਾਂ ਦੇ ਹਲਫੀਆ ਬਿਆਨ ਤੋਂ ਪਤਾ ਚੱਲਦਾ ਹੈ ਕਿ ਵੀ ਉਹ ਕਿੰਨਾ ਕੁ ਜਾਣਕਾਰ ਹੋਵੇਗਾ ਧਾਰਮਿਕ ਗ੍ਰੰਥਾਂ ਦਾ, ਗੀਤਾ ਦਾ, ਮਹਾਭਾਰਤ ਦਾ, ਵੇਦਾਂ ਦਾ, ਕੱਖ ਵੀ ਉਸ ਨੂੰ ਪਤਾ ਨਹੀਂ ਹੈ। ਜਿਹੜੀ ਬਾਕੀ ਦੀ ਪੰਜ ਸੌ ਛੱਤੀ ਵਿਕੇ, ਚਾਰ ਸੌ ਵਿਕੇ ਹੋਰ ਹੈਗੀ, ਫਿਰ ਤਾਂ ਕੱਲ੍ਹ ਨੂੰ ਇਹ ਵੀ ਕਰ ਦੂਗਾ ਇਹ ਵਾ, ਫਿਰ ਤਾਂ ਫਿਰ ਤਾਂ ਫਿਰ ਤਾਂ ਕਿਸੇ ਨੂੰ ਵੀ ਦੇ ਸਕਦਾ ਹੈਗਾ।
ਸਰ, ਤੁਸੀਂ ਕਹਿ ਰਹੇ ਹੋ ਕਿ
ਸੋ ਇਸ ਕਰਕੇ ਅਗਰ ਕੋਈ ਇਸ ਤਰ੍ਹਾਂ ਦਾ ਕਾਗਜ਼ ਉਹਦੇ ਪਾਸ ਹੈਗਾ ਜਿਹੜਾ ਕਿ ਨਹੀਂ ਹੈ, ਸੋ ਮਹੰਤੀ ਦੇ ਉਹ ਬਿਲਕੁਲ ਵੀ ਉਹ ਨਹੀਂ।
ਸਰ, ਤੁਸੀਂ ਕਹਿ ਰਹੇ ਹੋ ਕਿ ਉਹ ਕਿਰਾਇਆ ਨਹੀਂ ਲੈ ਰਿਹਾ, ਕਿਰਾਇਆ ਕਮੇਟੀ ਲੈ ਰਹੀ ਹੈ। ਕਮੇਟੀ ਦਾ ਤੁਹਾਡੇ ਮੁਤਾਬਕ
ਮੈਂ ਨਹੀਂ ਨਹੀਂ ਮੈਂ ਨਹੀਂ ਕਿਹਾ ਕਿ ਵੀ ਕਮੇਟੀ ਲੈ ਰਹੀ ਹੈ, ਜੱਗਾ ਲੈ ਰਿਹਾ, ਜੱਗਾ ਲੈ ਰਿਹਾ।
ਜੱਗਾ ਲੈ ਰਿਹਾ ਕਿਰਾਇਆ।
ਦੂਜੀ ਗੱਲ ਹੋਰ ਵੀ ਹੈ, ਅਗਰ ਉਹ ਮਹੰਤ ਕਿਉਂਕਿ ਹੈ ਨਹੀਂ, ਜਿਹੜੇ ਵੀ ਕਿਰਾਇਆ ਲੈ ਰਿਹਾ ਤਾਂ ਸੀ ਪੀ ਸੀ ਦੇ ਮੁਤਾਬਿਕ, ਸਿਵਲ ਪ੍ਰੋਸੀਜਰ ਕੋਡ ਦੇ ਮੁਤਾਬਿਕ ਬਕਾਇਦਾ ਉਸ ਨੂੰ ਹਿਸਾਬ ਕਿਤਾਬ ਰੱਖਣਾ ਚਾਹੀਦਾ। ਔਰ ਜਿਹੜੀ ਵੀ ਜ਼ਮੀਨ ਹੈ, ਕਾਨੂੰਨ ਦੇ ਮੁਤਾਬਿਕ ਉਹ ਜ਼ਮੀਨ ਦਾ ਪੈਸਾ ਉਸੇ ਡੇਰੇ ਦੇ ਉੱਪਰ ਲੱਗਣਾ ਚਾਹੀਦਾ।
ਕੀ ਉਹਦੀ ਰਸੀਦ ਕੱਟੀ ਜਾ ਰਹੀ ਹੈ?
ਉਹ ਤਾਂ ਉਹਨੂੰ ਪਤਾ ਹੋ ਜੀ, ਕਿਉਂਕਿ ਪੈਸਾ ਉਹ ਲੈ ਰਿਹਾ, ਅਸੀਂ ਤਾਂ ਲੈ ਨਹੀਂ ਰਹੇ।
ਸਰ, ਅੱਜ ਦੀ
ਨਹੀਂ, ਭਾਈਚਾਰਾ ਸਾਨੂੰ ਪੂਰੀ ਤਰੀਕੇ ਦੇ ਨਾਲ ਸਹਿਯੋਗ ਦੇ ਰਿਹਾ ਹੈਗਾ। ਅੱਜ ਦੀ ਮੀਟਿੰਗ ਰੱਖੀ ਹੈ ਕਿ ਹੋਰ ਜ਼ਿਆਦਾ ਸਹਿਯੋਗ ਮਿਲੇ।
ਹੋਰ ਜ਼ਿਆਦਾ ਸਹਿਯੋਗ।
ਇਹ ਨਹੀਂ ਹੈ ਕਿ ਵੀ ਸਹਿਯੋਗ ਨਹੀਂ ਦੇ ਰਿਹਾ, ਕਿ ਹੋਰ ਜ਼ਿਆਦਾ ਸਹਿਯੋਗ ਮਿਲੇ।
ਅੱਛਾ, ਹੁਣ ਕੀ ਤੈਅ ਹੋਇਆ, ਕੀ ਕੀਤਾ ਜਾਊਗਾ ਹੁਣ ਨਿਆ ਕਦਮ?
ਹੁਣ ਇਹ ਤੈਅ ਕੀਤਾ ਜਾਇਆ ਕਿ ਵੀ ਜਿਹੜਾ ਵੀ ਕਾਨੂੰਨੀ ਤੌਰ ਦੇ ਉੱਪਰ ਸਾਡੇ ਵਾਜਿਬ ਹੱਕ ਨੇ, ਉਹਨਾਂ ਹੱਕਾਂ ਨੂੰ ਹਾਸਲ ਕਰਨ ਦੇ ਲਈ ਅਸੀਂ ਹੋਰ ਜ਼ਿਆਦਾ ਆਪਣੀ ਲੜਾਈ ਨੂੰ, ਸੰਘਰਸ਼ ਨੂੰ ਤੇਜ਼ ਕਰਾਂਗੇ।
ਸਰ, ਇੱਕ ਛੋਟਾ ਜਿਹਾ ਕੁਐਸਚਨ ਇਹ ਹੈ ਵੀ ਅੱਜ ਤੋਂ ਪਹਿਲਾਂ ਮੀਡੀਆ ਵਿੱਚ ਇਹ ਆਉਂਦਾ ਰਿਹਾ ਵੀ ਜਿਹੜੇ ਵੀ ਡੇਰੇ ਦੇ ਕੇਸ ਨੇ, ਉਹ ਨਗਰ ਪੰਚਾਇਤ ਜਿਹੜੀ ਆ ਉਹ ਲੜਦੀ ਹੈ। ਤੁਸੀਂ ਅੱਜ ਇੱਕ ਕੁਐਸਚਨ ਇੱਕ ਨਵਾਂ ਖੜਾ ਕਰਤਾ ਵੀ ਉੱਥੇ ਨਗਰ ਪੰਚਾਇਤ ਵੀ ਭੰਗ ਹੈ ਤੇ ਜਿਹੜੀ ਹੋਰ ਇੱਕ ਸੰਘਰਸ਼ ਕਮੇਟੀ ਬਣੀ ਸੀ ਉਹ ਵੀ ਭੰਗ ਹੈ, ਤੇ ਇੱਕ ਸੇਵਾ ਸਮਿਤੀ ਹੀ ਵਰਕਿੰਗ ਕਰੀ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਕਹਿਣਾ ਇਹ ਹੈਗਾ ਕਿ ਨਗਰ ਪੰਚਾਇਤ ਇੱਕ ਰਜਿਸਟਰਡ ਬਾਡੀ ਨਹੀਂ ਹੈ। ਉਹਨਾਂ ਨੇ ਆਪਣਾ ਪੱਚੀ ਤੀਹ ਸਾਲ ਬਹੁਤ ਹੀ ਜੱਦੋ-ਜਹਿਦ ਦੇ ਨਾਲ ਕੰਮ ਕੀਤਾ, ਪਰ ਜਿਹੜੀ ਵੀ ਸੰਸਥਾ ਦੇ ਵਿੱਚ ਅਸੀਂ ਜਾਂਦੇ ਹਾਂ, ਕਿਸੇ ਵੀ ਕੋਰਟ ਦੇ ਵਿੱਚ ਜਾਂਦੇ ਹਾਂ, ਸਾਡੇ ਪਾਸੋਂ ਸਵਾਲ ਇਹ ਕੀਤਾ ਜਾਂਦਾ ਕਿ ਤੁਹਾਡੀ ਰਜਿਸਟਰਡ ਬਾਡੀ ਹੈ ਕਿ ਨਹੀਂ ਹੈ। ਸੋ ਅਸੀਂ ਰਜਿਸਟਰਡ ਬਾਡੀ ਦਾ ਹੱਥ ਪਕੜਿਆ ਹੈਗਾ ਔਰ ਉਹਨਾਂ ਨੂੰ ਵੀ ਗੁਜ਼ਾਰਿਸ਼ ਕੀਤੀ ਹੈ ਕਿ ਤੁਸੀਂ ਇਸ ਰਜਿਸਟਰਡ ਬਾਡੀ ਦੇ ਮੈਂਬਰ ਬਣੋ। ਸੋ ਇਸ ਕਰਕੇ ਕਹਿ ਰਹੇ ਹਾਂ ਕਿ ਵੀ ਇਹੀ ਇੱਕ ਸੰਸਥਾ ਹੈਗੀ ਜਿਹਦੇ ਸਾਰੇ ਮੈਂਬਰ ਬਣ ਸਕਦੇ ਨੇ, ਨਗਰ ਪੰਚਾਇਤ ਵਾਲੇ ਵੀ ਔਰ ਜਿਹੜੇ ਇਹਦੇ ਹੈਗੇ ਆਲਰੇਡੀ ਉਹ ਵੀ। ਸੋ ਇਸ ਕਰਕੇ ਸੰਸਥਾ ਸਿਰਫ ਇੱਕ ਹੈ ਹੁਣ ਆਪਣੇ ਸਮਾਜ ਦੀ, ਹੋਰ ਕੋਈ ਸੰਸਥਾ ਨਹੀਂ ਹੈ।
ਹਾਂਜੀ।
ਹਾਂਜੀ ਸਰ।
ਕੌਣ ਸਰ?
ਮੈਂ ਕੇਵਲ ਕ੍ਰਿਸ਼ਨ ਜੈਨ।
ਜੀ।
ਪ੍ਰਧਾਨ, ਨਗਰ ਪੰਚਾਇਤ ਡੇਰਾ ਬਾਬਾ ਆਤਮਾ ਰਾਮ।
ਜੀ।
ਜਿਹੜੀ ਮੇਰੀ ਕਮੇਟੀ ਬਣੀ ਹੋਈ ਹੈ ਤੀਹ ਬੱਤੀ ਸਾਲ ਤੋਂ,
ਹਾਂਜੀ।
ਜਿਹਦੇ ਕਿ ਪਹਿਲਾਂ ਜੇਸੀ ਅਗਰਵਾਲ ਰਿਟਾਇਰਡ ਸੈਸ਼ਨ ਜੱਜ ਪ੍ਰਧਾਨ ਰਹੇ ਨੇ।
ਹਾਂਜੀ।
ਉਸ ਤੋਂ ਬਾਅਦ ਕੇਵਲ ਜਿੰਦਲ, ਉਸ ਤੋਂ ਬਾਅਦ ਮੈਂ ਹਾਂ ਜੀ।
ਜੀ।
ਇਹ ਸਾਡੀ ਕਮੇਟੀ ਬੱਤੀ ਤੇਤੀ ਸਾਲ ਤੋਂ ਕੰਮ ਕਰਦੀ ਆ ਰਹੀ ਹੈ, ਕਿਉਂਕਿ ਦੇਖੋ, ਜਦ ਮੈਨੂੰ ਪੁੱਛੇ ਬਗੈਰ ਕੋਈ ਕਮੇਟੀ ਭੰਗ ਹੀ ਨਹੀਂ ਹੋ ਸਕਦੀ।
ਹੁਣ
ਜਾਂ ਮੇਰੇ ਕੋਲ ਸਾਈਨ ਲੈਣ ਜਾਂ ਕੁਛ ਲੈਣ, ਜਾਂ ਸਾਡੀ ਕਮੇਟੀ ਦੇ ਬੰਦੇ ਨੇ ਸਾਈਨ ਲੈਣ ਗਿਆਰਾਂ ਮੈਂਬਰਾਂ ਦੇ, ਉਸ ਤਾਂ ਮੈਂ ਤੋਂ ਲਿਖਾਉਣ ਨਾ ਵੀ ਮੈਂ ਤੁਹਾਡੀ ਕਮੇਟੀ ਭੰਗ ਕਰਤੀ ਜੀ।
ਹਾਂਜੀ। ਠੀਕ ਹੈ ਜੀ।
ਇਹ ਤਾਂ ਤੁਸੀਂ ਵੀ ਮੰਨੋਗੇ ਭਾਈ ਸਾਹਿਬ।
ਦੇਖੋ, ਮੇਰੇ ਕੋਲ ਰਿਕਾਰਡ ਹੋ ਰਿਹਾ ਅਤੇ ਤੁਹਾਡੀ ਮੈਂ ਰਿਕਾਰਡਿੰਗ ਪਾ ਦੂੰਗਾ ਵਿੱਚ, ਠੀਕ ਹੈ ਜੀ।
ਜੀ। ਜੀ ਜੀ ਜੀ।
ਤੁਹਾਡਾ ਕਹਿਣ ਦਾ ਮਤਲਬ ਇਹ ਵੀ ਹੈ ਵੀ ਇਸ ਤੋਂ ਪਹਿਲਾਂ ਕੋਈ ਰਜਿਸਟਰਡ ਬੋਡੀ ਨਹੀਂ ਹੈਗੀ?
ਇਸ ਤੋਂ ਪਹਿਲਾਂ ਇੱਕ ਉੱਨੀ ਸੌ ਚੁਰਾਨਵੇਂ ਦੇ ਵਿੱਚ ਡੇਰਾ ਬਾਬਾ ਆਤਮਾ ਰਾਮ ਸੇਵਾ ਸਮਿਤੀ ਰਜਿਸਟਰਡ ਬਾਡੀ ਹੈ, ਪਰ ਉਹਨੇ ਕੰਮ ਕਰਨ ਦੇ ਲਈ ਥੋੜ੍ਹਾ ਜਿਹਾ ਪਿੱਛੇ ਹਟ ਗਏ ਸੀ। ਅਸੀਂ ਉਹਨਾਂ ਨੂੰ ਦੁਬਾਰਾ ਰਿਕੁਐਸਟ ਕੀਤੀ ਕਿ ਤੁਸੀਂ ਅੱਗੇ ਫਿਰ ਦੁਬਾਰਾ ਤੋਂ ਆਓ। ਬੇਅੰਤ ਕਿੰਗਰ ਉਹਨਾਂ ਨੂੰ ਲੀਡ ਕਰ ਰਹੇ ਨੇ, ਉਹਨਾਂ ਦੇ ਬਹੁਤ ਐਕਟਿਵ ਮੈਂਬਰ ਨੇ। ਸੋ ਉਹਨਾਂ ਦੇ ਹੀ ਸਦਕੇ ਅਸੀਂ ਰਜਿਸਟਰਡ ਬਾਡੀ ਦੇ ਅੰਦਰ ਕੰਮ ਕਰਾਂਗੇ। ਇੱਕ ਗੱਲ ਮੈਂ ਹੋਰ ਇੱਕ ਗੱਲ ਮੈਂ ਹੋਰ ਗੱਲ ਕਹਿ ਦੇਵਾਂ ਇੱਕ ਗੱਲ ਹੋਰ ਕਹਿ ਦੇਵਾਂ।
ਹੁਣ ਤੁਹਾਡੇ ਨਾਲ ਮਿਲ ਕੇ ਉਹ ਰਜਿਸਟਰਡ ਬੋਡੀ।
ਦੇਖੋ, ਰਾਮ ਗੋਪਾਲ ਜੀ ਇੱਥੇ ਖੜੇ ਨੇ। ਰਾਮ ਗੋਪਾਲ ਜੀ ਦੀ ਉਮਰ ਪਤਾ ਕਿੰਨੀ ਹੈ? ਚੁਰਾਸੀ ਸਾਲ ਦੀ ਉਮਰ ਹੈ ਔਰ ਪ੍ਰੈਜ਼ੀਡੈਂਟ ਤੋਂ ਬਕਾਇਦਾ ਪ੍ਰੈਜ਼ੀਡੈਂਟ ਮੈਡਲ ਮਿਲਿਆ ਹੋਇਆ ਇਹਨਾਂ ਨੂੰ ਹੋਮ ਗਾਰਡ ਦੇ ਵਿੱਚੋਂ। ਸਾਈਕਲ ਤੇ ਜਾਂਦੇ ਨੇ ਉੱਥੇ। ਸਾਰਾ ਹਿਸਾਬ ਕਿਤਾਬ ਤੀਹ ਸਾਲਾਂ ਤੋਂ ਡੇਰੇ ਦਾ, ਕੱਲੇ ਕੱਲੀ ਡੇਟ ਦਾ ਹਿਸਾਬ ਕਿਤਾਬ ਤੁਸੀਂ ਪੁੱਛ ਲਓ। ਔਰ ਜਿੰਨੇ ਪੈਸੇ ਗੱਲੇ ਦੇ ਵਿੱਚ ਹੁੰਦੇ ਸੀ, ਉਹ ਸਾਰੇ ਪੈਸੇ ਕਿੱਥੇ ਜਾਂਦੇ ਸੀਗੇ? ਓਰੀਐਂਟਲ ਬੈਂਕ ਆਫ ਕਮਰਸ ਦੇ ਵਿੱਚ ਬਕਾਇਦਾ ਨਗਰ ਪੰਚਾਇਤ ਦਾ ਅਕਾਊਂਟ ਖੁੱਲਿਆ ਹੋਇਆ ਸੀ, ਉਹਦੇ ਵਿੱਚ ਜਾਂਦੇ ਸੀ। ਔਰ ਜਿੰਨੀ ਵੀ ਤਨਖਾਹ ਸੀਗੀ, ਜਿਹੜੇ ਵੀ ਉੱਥੇ EMPLOYEES ਕੰਮ ਕਰਦੇ ਨੇ, ਤਨਖਾਹ ਸੀਗੀ, ਜਿਹੜੇ ਵੀ ਉੱਥੇ EMPLOYEES ਕੰਮ ਕਰਦੇ ਨੇ, ਦੂਸਰਾ ਜਿਹੜਾ ਉੱਥੇ ਬਿਜਲੀ ਦਾ ਬਿੱਲ ਹੈ, ਸਫਾਈ ਦਾ ਬਿੱਲ ਹੈ, ਕੋਈ ਵੀ ਉੱਥੇ ਲੰਗਰ ਲੱਗਦਾ, ਸਾਰਾ ਖਰਚਾ ਰਾਮ ਗੋਪਾਲ ਜੀ ਨਗਰ ਪੰਚਾਇਤ ਦੀ ਤਰਫ ਤੋਂ ਔਰ ਆਪਣਾ ਡੇਰਾ ਬਾਬਾ ਆਤਮਾ ਰਾਮ ਸੇਵਾ ਸਮਿਤੀ ਦੀ ਤਰਫ ਤੋਂ ਕਰਦੇ ਸੀ। ਸੋ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਇਸ ਉਮਰ ਦੇ ਵਿੱਚ ਵੀ ਇੰਨਾ ਐਕਟਿਵਲੀ ਕੰਮ ਕਰ ਰਹੇ ਨੇ। ਜਿਹੜੇ ਵੀ ਸਮਿਤੀ ਨੇ ਕੰਮ ਕੀਤਾ ਹੈ, ਚਾਹੇ ਉਹ ਸੇਵਾ ਸਮਿਤੀ ਹੈ, ਚਾਹੇ ਉਹ ਨਗਰ ਪੰਚਾਇਤ ਹੈ, ਹੁਣ ਇੱਕ ਹੈ, ਸਮਾਜ ਇੱਕ ਹੈ ਕਿ ਹਰ ਹਾਲਤ ਦੇ ਵਿੱਚ ਜੱਗੇ ਨੂੰ ਇੱਥੋਂ ਟਿਕਣ ਨਹੀਂ ਦੇਣਾ, ਭਜਾਵਾਂਗੇ।
ਸਮਝਦੇ ਹੋਏ ਡੇਰੇ ਦੇ ਪ੍ਰਤੀ ਆਪਣੀ ਸੰਸਥਾ ਦੇ ਦੋ ਜਾਂ ਤਿੰਨ ਨੰਬਰ, ਪਿੱਛੇ ਲੜਕਾ ਬੈਠਾ ਹੈ, ਰਜਿਸਟਰ ਤੇ ਐਂਟਰੀ ਕਰਵਾ ਕੇ ਜਾਣ, ਸੰਸਥਾ ਦਾ ਨਾਮ ਪਲੱਸ ਮੋਬਾਈਲ ਨੰਬਰ, ਕਿ ਦੁੱਖ ਹੋਵੇ, ਸੁੱਖ ਹੋਵੇ, ਧੁੱਪ ਹੋਵੇ, ਛਾਂ ਹੋਵੇ, ਡੇਰੇ ਦਾ ਕੰਮ ਹੋਵੇ, ਅਸੀਂ ਖੜੇ ਹਾਂ। ਕੋਈ ਪਰਸਨਲ ਤੌਰ ਤੇ ਹਿੰਦੂ ਹੋਣ ਦਾ ਪਰਿਚੈ ਦਿੰਦੇ ਹੋਏ ਵਿਅਕਤੀ ਕੋਈ ਪਰਸਨਲ ਆਪਣਾ ਨਾਮ ਲਿਖਾ ਕੇ ਜਾਣਾ ਚਾਹੁੰਦਾ ਹੈ, ਉਹ ਵੀ ਲਿਖਵਾ ਸਕਦਾ ਹੈ। ਬਹੁਤ ਬਹੁਤ ਸਭ ਦਾ ਧੰਨ। ਜਦੋਂ ਸਨਾਤਨ ਧਰਮ ਸਭਾ ਹਨੂੰਮਾਨ ਮੰਦਿਰ malerkotla ਨਾਲ ਗੱਲ ਕੀਤੀ ਗਈ ਵੀ ਹਾਲ ਦੀ ਬੁਕਿੰਗ ਕਰਵਾਉਣੀ ਹੈ, ਤਾਂ ਬਿਨਾਂ ਕਿਸੇ ਸ਼ੁਲਕ ਪਰਚੀ ਤੋਂ ਹਾਲ ਦੀ ਬੁਕਿੰਗ ਕੀਤੀ ਗਈ। ਹਰ ਇੱਕ ਤਰ੍ਹਾਂ ਦਾ ਪੂਰਨ ਸਹਿਯੋਗ ਦੇਣ ਦੀ ਪ੍ਰਧਾਨ ਕਾਂਤੀ ਮਿੱਤਲ ਜੀ ਤੇ ਮੇਰੇ ਭਾਈ ਸਾਹਿਬ ਬੈਠੇ ਨੇ ਗੋਇਲ ਸਾਹਿਬ, ਇਹਨਾਂ ਨੇ ਪੂਰੀ ਛੋਟੀ ਦਿੱਤੀ ਵੀ ਅਸੀਂ ਹਰ ਇੱਕ ਤਰ੍ਹਾਂ ਕਮੇਟੀ ਦੇ ਨਾਲ ਹਾਂ। ਤੇ ਇਸ ਤੋਂ ਬਾਅਦ ਚਾਹ ਦੇ ਪ੍ਰਸ਼ਾਦ ਦੀ ਵਿਵਸਥਾ ਸਨਾਤਨ ਧਰਮ।